ਰੱਖੜੀ ਦੇ ਤਿਉਹਾਰ ਮੌਕੇ ਬਰਨਾਲਾ ਵਿਖੇ ਰਾਜ ਪੱਧਰੀ ਸਮਾਗਮ ਕੀਤਾ ਗਿਆ, ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜਾਬ ਦੀਆਂ ਔਰਤਾਂ ਲਈ ਵੱਡੇ ਤੋਹਫ਼ੇ ਦਾ ਐਲਾਨ ਕਰ ਦਿੱਤਾ ਗਿਆ। ਇਸ ਮੌਕੇ ਜਿੱਥੇ ਸੀਐਮ ਵੱਲੋਂ ਆਂਗਣਵਾੜੀ ਵਰਕਰਾਂ ਦੀਆਂ 3000 ਅਸਾਮੀਆਂ ਭਰਨ ਦਾ ਐਲਾਨ ਕੀਤਾ ਗਿਆ, ਉੱਥੇ ਉਹਨਾਂ ਨੇ ਫਾਇਰ ਬ੍ਰਿਗੇਡ ਦੇ ਵਿੱਚ ਵੀ ਲੜਕੀਆਂ ਦੀ ਭਰਤੀ ਕਰਨ ਦਾ ਐਲਾਨ ਕਰ ਦਿੱਤਾ। ਇਸ ਤੋਂ ਇਲਾਵਾ ਉਹਨਾਂ ਵੱਲੋਂ ਨਵ ਨਿਯੁਕਤ, ਗੱਲ ਕਰ ਲਈਏ, ਸੁਪਰਵਾਈਜ਼ਰਾਂ ਨੂੰ ਵੀ ਨਿਯੁਕਤੀ ਪੱਤਰ ਸੌਂਪੇ ਗਏ ਨੇ। ਬਰਨਾਲਾ ਵਿਖੇ ਰੱਖੜੀ ਦੇ ਤਿਉਹਾਰ ਸੰਬੰਧੀ ਕਰਵਾਏ ਗਏ ਸਮਾਗਮ ਦੇ ਵਿੱਚ ਬੋਲਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੀਆਂ ਔਰਤਾਂ ਨੂੰ ਵੱਡੀ ਸੌਗਾਤ ਦਿੰਦਿਆਂ ਆਂਗਣਵਾੜੀ ਵਰਕਰਾਂ ਦੀਆਂ 3000 ਨਵੀਆਂ ਅਸਾਮੀਆਂ ਭਰਨ ਦੇ ਨਾਲ-ਨਾਲ ਔਰਤਾਂ ਲਈ ਰੋਜ਼ਗਾਰ ਦੇ ਵੱਡੇ ਮੌਕੇ ਪੈਦਾ ਕਰਨ ਦਾ ਐਲਾਨ ਕੀਤਾ। ਉਹਨਾਂ ਨੇ ਕਿਹਾ ਕਿ ਸਰਕਾਰ ਨੇ ਇਸ ਸੰਬੰਧੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ ਅਤੇ ਬਹੁਤ ਜਲਦ ਇਹਨਾਂ ਅਸਾਮੀਆਂ ਤੇ ਭਰਤੀ ਕੀਤੀ ਜਾਵੇਗੀ।
ਖਾਸ ਤੌਰ ਤੇ ਵਧਾਈ ਵੀ ਦਿੰਦਾ ਭੈਣਾਂ ਨੂੰ। ਨਾਲ ਇਹ ਵੀ ਹੈ, ਅੱਜ ਇੱਕ ਹੋਰ ਅਨਾਉਂਸਮੈਂਟ ਵੀ ਕਰਨ ਲੱਗਿਆ ਕਿ ਆਂਗਣਵਾੜੀ ਦੇ ਵਿੱਚ ਆਉਣ ਵਾਲੇ ਦਿਨਾਂ 'ਚ, ਕਿੰਨੇ ਕੁ ਦਿਨਾਂ 'ਚ ਮੈਡਮ ਕਰਾਂਗੇ ਨੋਟੀਫਿਕੇਸ਼ਨ? ਇਹ ਐਸੇ ਸੈਸ਼ਨ 'ਚ ਲਿਆਉਂਗੇ? ਆ ਜਿਹੜਾ ਸੈਸ਼ਨ ਹੈ ਮੌਨਸੂਨ ਸੈਸ਼ਨ, ਐਸੇ ਮੌਨਸੂਨ ਸੈਸ਼ਨ ਦੇ ਵਿੱਚ ਬਿੱਲ ਆ ਜਾਊਗਾ। 3000 ਅਸਾਮੀਆਂ ਆਂਗਣਵਾੜੀ ਦੀਆਂ ਅਸੀਂ ਕ੍ਰੀਏਟ ਕਰਕੇ ਭਰਾਂਗੇ ਜੀ। 3000 ਕੰਮ ਮਿਲੂਗਾ, ਲੋਕਾਂ ਨੂੰ ਆਸਾਨੀ ਹੋਊਗੀ, ਲੋਕਾਂ ਨੂੰ ਸਹੂਲਤ ਮਿਲੂਗੀ। ਸੋ ਇਹੀ ਸਰਕਾਰਾਂ ਦਾ ਕੰਮ ਹੁੰਦਾ ਹੈ, ਟੈਕਸ ਰਾਹੀਂ ਪੈਸੇ ਲੈਣੇ ਆ।
ਇਸ ਦੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਐਲਾਨ ਕੀਤਾ ਗਿਆ ਕਿ ਪੰਜਾਬ ਸਰਕਾਰ ਵੱਲੋਂ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਲਈ ਨਿਯਮਾਂ ਨੂੰ ਨਰਮ ਕੀਤਾ ਜਾਵੇਗਾ ਅਤੇ ਕੁੜੀਆਂ ਦੀ ਭਰਤੀ ਕੀਤੀ ਜਾਵੇਗੀ। ਉਹਨਾਂ ਨੇ ਆਖਿਆ ਕਿ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਦੀ ਭਰਤੀ ਕਰਨ ਵਾਲਾ ਪੰਜਾਬ ਪਹਿਲਾ ਸੂਬਾ ਬਣ ਜਾਵੇਗਾ।
ਹੋਰ ਖੁਸ਼ਖਬਰੀ ਦੱਸਣ ਲੱਗਿਆ, ਆਉਣ ਵਾਲੇ ਦਿਨਾਂ 'ਚ ਇੱਕ ਕਾਨੂੰਨ ਥੋੜ੍ਹਾ ਜਿਹਾ ਬਦਲਣਾ ਪਊਗਾ, ਕਿਉਂਕਿ ਪਤਾ ਕੀ ਹੈ, ਇਹਨਾਂ ਨੂੰ ਤਾਂ ਦੇਖਿਆ ਹੀ ਨਹੀਂ ਨਾ ਪਹਿਲਾਂ ਕਿਸੇ ਨੇ। ਅਲਮਾਰੀਆਂ 'ਚ ਹੀ ਪਈਆਂ ਫਾਈਲਾਂ, ਮਿੱਟੀ ਜੰਮ ਪਈ ਉੱਤੇ ਉਹਦੇ ਤੇ, ਬਸ ਆਓ ਰਿਜੈਕਟ ਕਰੋ ਜਾਓ। ਕਿਸੇ ਨੇ ਸੋਚਿਆ ਨਹੀਂ ਵੀ ਯਾਰ ਇਹਨੂੰ ਬਦਲ ਵੀ ਸਕਦੇ ਹਾਂ। ਮੇਰੇ ਕੋਲੇ ਕੁਛ ਭੈਣਾਂ ਆਈਆਂ, ਮੈਂ ਕਿਸੇ ਫੰਕਸ਼ਨ ਤੇ ਸੀਗਾ ਡੇਰਾ ਬੱਸੀ, ਇਹ ਹੋਊਗੀ 3 ਕੁ ਮਹੀਨਿਆਂ ਦੀ ਗੱਲ। ਆ ਕੇ ਉਹ ਮੇਰੇ ਨਾਲ ਰੋਣ ਲੱਗ ਗਈਆਂ। ਮੈਂ ਕਿਹਾ ਦੱਸੋ ਬੇਟਾ, ਕੋਈ ਗੱਲ ਨਹੀਂ ਭੈਣੇ, ਦੱਸੋ ਆਰਾਮ ਨਾਲ। ਉਹ ਕਹਿੰਦੀ ਜੀ ਅਸੀਂ ਫਾਇਰ ਬ੍ਰਿਗੇਡ ਦੇ ਵਿੱਚ ਨੌਕਰੀ ਵਾਸਤੇ ਪੇਪਰ ਦਿੱਤਾ ਸੀ। ਅੱਛਾ ਜੀ। ਕਹਿੰਦੀ ਫਾਇਰ ਬ੍ਰਿਗੇਡ ਦਾ ਸਾਡਾ ਪੇਪਰ ਕਲੀਅਰ ਹੋ ਗਿਆ, ਪਾਸ ਹੋ ਗਏ ਅਸੀਂ। ਅੱਛਾ, ਅੱਛਾ ਜੀ। ਕਹਿੰਦੇ ਪਰ ਨੌਕਰੀ ਨਹੀਂ ਮਿਲੀ। ਮੈਂ ਕਿਹਾ ਕਿਉਂ? ਕਹਿੰਦੇ ਜਿਹੜਾ ਫਿਜ਼ੀਕਲ ਟੈਸਟ ਹੁੰਦਾ ਉਹਦੇ ਵਾਸਤੇ, ਉਹਦੇ ਚ ਕਹਿੰਦੇ ਅਸੀਂ ਫੇਲ ਹੋ ਗਏ ਹਾਂ। ਮੈਂ ਕਿਉਂ ਫੇਲ ਹੋ ਗਏ ਹਾਂ? ਕਹਿੰਦੇ ਜੀ ਪਤਾ ਨਹੀਂ ਕੋਈ ਪੁਰਾਣੇ ਰੂਲ ਬਣਾਏ ਹੋਏ ਨੇ, 60 ਕਿੱਲੋ ਦੀ ਬੋਰੀ ਮੁੰਡੇ ਨੇ ਚੱਕ ਕੇ ਦਿਖਾਉਣੀ ਹੈ ਉੱਥੇ, 60 ਕਿੱਲੋ ਇਹਦੀ ਕੁੜੀ ਨੇ ਚੱਕ ਕੇ ਦਿਖਾਉਣੀ ਹੈ ਬੋਰੀ।
ਮੈਂ ਕਿਹਾ ਇਹ ਤਾਂ ਕਾਨੂੰਨ, ਇਹ ਕਿਹੜਾ ਕਾਨੂੰਨ ਹੋ ਗਿਆ ਵੀ 60 ਕਿਲੋ ਦੀ ਬੋਰੀ ਮੁੰਡਾ ਚੱਕੂ, ਉਹੀ 60 ਕਿਲੋ ਦੀ ਬੋਰੀ ਕੁੜੀ ਚੱਕ ਕੇ ਦਿਖਾਊ। ਓਲੰਪਿਕ ਦੇ ਰਿਕਾਰਡ ਅਲੱਗ-ਅਲੱਗ ਨੇ, 100 ਮੀਟਰ ਦੇ, 100 ਮੀਟਰ ਦੇ ਕੁੜੀਆਂ ਦੇ ਅਲੱਗ ਰਿਕਾਰਡ ਨੇ, ਮੁੰਡਿਆਂ ਦੇ ਅਲੱਗ ਰਿਕਾਰਡ ਨੇ। BSF ਦੇ ਵਿੱਚ ਭਰਤੀ ਦੇ ਜਿਹੜੇ ਨੇ ਨਿਯਮ ਨੇ, ਉਹ ਕੁੜੀਆਂ ਲਈ ਹੋਰ ਨੇ, ਮੁੰਡਿਆਂ ਲਈ ਹੋਰ ਨੇ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਮੈਨੂੰ ਮੌਕਾ ਦਿਓ ਥੋੜ੍ਹਾ ਜਿਹਾ। ਫਿਰ ਮੈਂ ਫਾਇਰ ਸਰਵਿਸ ਵਾਲੇ ਬੁਲਾਏ। ਮੈਂ ਕਿਹਾ ਵੀ ਤੁਹਾਨੂੰ ਕਿਹਨੇ ਕਹਿਤਾ ਵੀ ਉਹ ਕੁੜੀ ਜਿਹੜੀ ਹੈ ਫਾਇਰ ਬ੍ਰਿਗੇਡ ਜੇ ਰੱਖ ਲਈ ਤੇ ਉੱਥੇ ਅੱਗੇ ਜੇ ਅੱਗ ਲੱਗ ਗਈ, ਰੱਬ ਨਾ ਕਰੇ, ਕਿਸੇ ਘਰ 'ਚ ਜਾਂ ਕਿਸੇ ਮੰਜ਼ਿਲ ਤੇ, ਤੇ ਜੇ 60 ਕਿਲੋ ਦਾ ਉੱਥੇ ਕੋਈ ਬੰਦਾ ਹੈ ਤਾਂ ਉਹਨੂੰ ਜਿਹੜਾ ਉਹ ਕੁੜੀ ਚੱਕ ਕੇ ਥੱਲੇ ਲਾਹ ਸਕਦੀ ਹੈ, ਜੇ 65 ਕਿਲੋ ਦਾ ਫਿਰ ਲਾਹ ਨਹੀਂ ਸਕਦੀ। ਮੈਂ ਕਿਹਾ ਵੀ ਜੇ 80 ਕਿਲੋ ਦਾ ਹੋਇਆ ਤਾਂ ਫਿਰ ਤਾਂ ਮੁੰਡਾ ਵੀ ਨਹੀਂ ਲਾਹ ਸਕਦਾ ਉਹਨੂੰ। ਨਾਲੇ ਉਹ ਤਾਂ ਜਾਣਗੇ ਵੀ ਇਕੱਠੇ, ਉਹ ਨਾਲ ਮੁੰਡੇ ਵੀ ਤਾਂ ਜਾਣਗੇ। ਤੇ ਨਾਲੇ ਤੁਸੀਂ ਕਿਹਨੇ ਕਾਨੂੰਨ ਬਣਾਤਾ ਇਹ ਵੀ 60 ਕਿਲੋ ਦੀ ਹੋਊਗਾ? ਕਹਿੰਦੇ ਜੀ ਪਹਿਲਾਂ ਤੋਂ ਚੱਲਿਆ ਆਉਂਦਾ। ਮੈਂ ਕਿਹਾ ਇਹ ਬਦਲੋ ਇਹਨੂੰ, ਆਉਣ ਵਾਲੀ ਕੈਬਨਿਟ ਦੇ ਵਿੱਚ ਬਦਲਾਂਗੇ। 2, 3, 4 ਸਤੰਬਰ ਦੇ ਨੇੜੇ ਤੇੜੇ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਆਊਗਾ, ਉਹ 'ਚ ਕਾਨੂੰਨ ਕੁੜੀਆਂ ਵਾਸਤੇ ਜਿਹੜਾ ਕਾਨੂੰਨ ਹੈ, ਉਹ ਜਿਹੜਾ ਫਿਜ਼ੀਕਲ ਟੈਸਟ ਦਾ, ਉਹ ਜਿਹੜੇ ਨਿਯਮ ਨੇ ਉਹ ਨਰਮ ਕਰਾਂਗੇ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੋਊਗਾ ਜਿਹੜਾ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਦੀ ਭਰਤੀ ਕਰੂਗਾ ਜੀ।
ਇਸ ਮੌਕੇ ਤੇ ਨਵ ਨਿਯੁਕਤ ਸੁਪਰਵਾਈਜ਼ਰ ਨਵਦੀਪ ਕੌਰ ਨੇ ਸਰਕਾਰੀ ਨੌਕਰੀ ਦੇਣ ਮੌਕੇ ਪਾਰਦਰਸ਼ੀ ਪ੍ਰਕਿਰਿਆ ਅਪਣਾਉਣ ਲਈ ਮੁੱਖ ਮੰਤਰੀ ਦਾ ਤਹਿ ਦਿਲੋਂ ਧੰਨਵਾਦ ਕਰਦਿਆਂ ਕਿਹਾ ਕਿ ਇਸ ਨੌਕਰੀ ਨਾਲ ਉਸ ਦਾ ਅਤੇ ਮਾਪਿਆਂ ਦਾ ਸੁਪਨਾ ਸਾਕਾਰ ਹੋਇਆ।
ਸਭ ਤੋਂ ਪਹਿਲਾਂ ਹੀ ਮੈਂ ਸਤਿਕਾਰਯੋਗ ਸੀਐਮ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਅੱਜ ਮੈਨੂੰ ਇਹ ਨੌਕਰੀ ਮਿਲੀ ਹੈ, ਡ੍ਰੀਮ ਜੌਬ ਸੀ ਮੇਰੇ ਲਈ ਤੇ ਇਹ ਬਹੁਤ ਵੱਡਾ ਮਤਲਬ ਤੁਹਾਡੀ ਸਰਕਾਰ ਕਰਕੇ ਇਹ ਉਪਰਾਲਾ ਜਿਹੜਾ ਤੁਹਾਡਾ, ਅੱਜ ਮੈਨੂੰ ਇੱਥੇ ਨੌਕਰੀ ਮਿਲੀ ਹੈ ਤੇ ਮੈਨੂੰ ਹੀ ਨਹੀਂ, ਮੇਰੇ ਭਰਾ ਨੂੰ ਵੀ ਤੁਹਾਡੇ ਕਰਕੇ ਹੀ ਮਿਲੀ ਹੈ, ਤੁਹਾਡੀ ਸਰਕਾਰ 'ਚ ਨੌਕਰੀ ਮਿਲੀ ਹੈ। ਇਹਦੇ ਲਈ ਬਹੁਤ ਬਹੁਤ ਧੰਨਵਾਦ ਜੀ।
ਜ਼ੋਰਦਾਰ ਤਾੜੀਆਂ ਹੋ ਜਾਣ, ਇੱਕ ਘਰ 'ਚ ਦੋ ਨੌਕਰੀਆਂ।
ਬਹੁਤ ਸਾਲ ਇਹ ਮਤਲਬ ਬਹੁਤ ਟਾਈਮ ਬਾਅਦ ਇਹ ਮੌਕਾ ਮੇਰੇ ਮਾਪਿਆਂ ਨੇ ਦੇਖਿਆ ਤੇ ਉਹਨਾਂ ਦੀ ਮਤਲਬ ਕਿ ਬਜ਼ੁਰਗੀ 'ਚ ਹੁਣ ਉਹਨਾਂ ਦੀ ਮਤਲਬ ਆਖਰੀ ਟਾਈਮ ਤੇ ਉਹਨਾਂ ਨੂੰ ਉਹ ਪ੍ਰੋਬਲਮ ਨਾ ਆਊਗੀ ਵੀ ਉਹਨਾਂ ਦਾ ਬੇਟਾ ਵੀ ਨੌਕਰੀ ਲੱਗ ਗਿਆ ਤੇ ਉਹਨਾਂ ਦੀ ਧੀ ਵੀ। ਹਾਂਜੀ, ਤੇ ਇਹਦੇ ਲਈ ਇੱਕ ਤੁਸੀਂ ਬਹੁਤ ਵੱਡੇ ਭਰਾ ਦਾ ਫਰਜ਼ ਨਿਭਾਇਆ ਹੈ।
ਦੱਸ ਦਈਏ ਕਿ ਇਸ ਮੌਕੇ ਤੇ ਨਵ ਨਿਯੁਕਤ ਸੁਪਰਵਾਈਜ਼ਰ ਨਵਦੀਪ ਕੌਰ ਵੱਲੋਂ ਸੀਐਮ ਭਗਵੰਤ ਮਾਨ ਅਤੇ ਸੰਸਦ ਗੁਰਮੀਤ ਸਿੰਘ ਮੀਤ ਹੇਅਰ ਨੂੰ ਰੱਖੜੀ ਵੀ ਬੰਨ੍ਹੀ ਗਈ, ਜਿਸ ਤੋਂ ਬਾਅਦ ਦੋਵੇਂ ਆਗੂਆਂ ਨੇ ਨਵਦੀਪ ਕੌਰ ਨੂੰ ਸ਼ਗਨ ਵੀ ਦਿੱਤਾ। Bureau report, Hamdard TV.